ਇੱਕ ਮਿੰਟ, ਸਾਰਿਆਂ ਨਾਲੋਂ ਪਹਿਲੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਅਸੀਂ ਸਾਰੇ ਹੀ ਨਵੇਂ ਚੁਣੇ ਹੋਏ ਕਾਉਂਸਲਰਸ ਦਾ ਉਹਨਾਂ ਨੂੰ ਦਿਲੀ ਮੁਬਾਰਕਬਾਦ ਪੇਸ਼ ਕੀਤੀ। ਦੂਸਰੀ ਗੱਲ, ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਇਹ ਬਿਲਕੁਲ ਸਾਫ਼ ਸੁਥਰੀ ਗੱਲ ਸਾਹਮਣੇ ਰੱਖੀ ਹੈ ਕਿ ਕਾਂਗਰਸ ਦੇ ਇੰਟਰਸਟ ਨੂੰ ਸਾਹਮਣੇ ਰੱਖਦੇ ਹੋਏ, ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਵੀ ਫੈਸਲਾ ਹੋਏਗਾ ਉਹ ਪਾਰਟੀ ਵਿਚਾਰ ਕੇ ਸਾਰਿਆਂ ਦੀ ਸਹਿਮਤੀ ਨਾਲ ਕਰੇ। ਨੰਬਰ 2, ਜਿਹੜੀ ਇੰਪੋਰਟੈਂਟ ਗੱਲ ਹੈ ਕਿ ਅਜੇ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਨਹੀਂ ਹੈ।
ਠੀਕ ਹੈ।
ਨੰਬਰ 2, ਉਸ ਤੋਂ ਬਾਅਦ ਨੋਟੀਫਿਕੇਸ਼ਨ ਤੋਂ ਮੇਅਰ ਦੀ ਕੋਈ ਰੈਜ਼ਿਗਨੇਸ਼ਨ ਨਹੀਂ ਹੈ।
ਠੀਕ ਹੈ।
ਇਹ ਸਾਰੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆਏਗੀ ਉਸ ਤੋਂ ਬਾਅਦ ਹੋਣਗੀਆਂ। ਤੇ ਸਾਨੂੰ ਪੂਰਨ ਆਸ ਹੈ, ਇੱਕ ਤੇ ਸਾਰੇ ਦੇ ਸਾਰੇ ਕਾਉਂਸਲਰਸ ਆਏ ਨੇ, ਉਹਨਾਂ ਸਾਨੂੰ ਯਕੀਨ ਦਿਵਾਇਆ ਕਿ ਸਾਡੇ ਵਾਸਤੇ ਸਾਰਿਆਂ ਨੂੰ ਇੰਪੋਰਟੈਂਟ ਮਸਲਾ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਚਾਹੀਦਾ।
ਹੂੰ ਹੂੰ ਠੀਕ।
ਤੋਂ ਇੰਨੀ ਗੱਲ ਹੀ ਅਸੀਂ ਤੁਹਾਡੇ ਸਾਹਮਣੇ।
ਮੁੱਖ ਮੰਤਰੀ ਸਾਹਿਬ ਬਾਹਰਲੇ ਫੇਰੇ ਤੇ ਚੱਲ ਗਏ ਨੇ, ਪੰਜਾਬ ਲਵਾਰਿਸ।
ਅੱਛਾ, ਮੈਂ ਪਹਿਲਾਂ ਯਾਰ, ਪਹਿਲਾਂ ਮੈਨੂੰ ਸਾਨੂੰ ਸਾਡਾ ਕੰਮ ਕਰ ਲੈਣ।
ਮੁੱਖ ਮੰਤਰੀ ਸਾਹਿਬ ਬਾਹਰਲੇ। ਜੀ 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 ਜੀ।
ਸਮੁੱਚੀ ਅੰਮ੍ਰਿਤਸਰ ਦੇ ਲੋਕਾਂ ਦਾ, ਇਸ ਪਵਿੱਤਰ ਨਗਰੀ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਪਦਾ ਵਿਸ਼ਵਾਸ ਪ੍ਰਗਟਾਇਆ ਹੈ, ਸਾਨੂੰ ਇੱਥੇ ਬਹੁਮਤ ਦੇ ਕੇ। ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਹੈ, ਕਿਉਂਕਿ ਪਾਰਲੀਮੈਂਟ ਦੀਆਂ 7 ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ 50% ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਏ ਸੀ ਥੋੜਾ ਜਿਹਾ ਕਿ ਸ਼ਹਿਰਾਂ ਦੇ ਵਿੱਚ ਹਜੇ ਕਾਂਗਰਸ ਨੂੰ ਪਸੰਦ ਲੋਕ ਘੱਟ ਕਰਦੇ ਆ, ਵਿੱਚ ਬੀਜੇਪੀ ਵੀ ਸੀ, ਵਿੱਚ ਆਪ ਵੀ ਸੀ। ਲੇਕਿਨ ਇਸ 5 ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਸੁਨੇਹਾ ਦਿੱਤਾ। ਹਾਲਾਂਕਿ ਪਾਰਲੀਮੈਂਟ ਵਿੱਚ ਸ਼ਹਿਰਾਂ 'ਚੋਂ ਅਸੀਂ ਵੋਟ ਘਟੇ ਸਾਂ, ਜਿਵੇਂ ਲੁਧਿਆਣਾ, ਅੰਮ੍ਰਿਤਸਰ, ਸੁਨੇਹਾ ਦਿੱਤਾ ਕਿ ਅੱਜ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ। ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ, ਇੱਕ ਵੱਡੀ ਬੱਜਰ ਗੁਨਾਹ ਤੁਸੀਂ ਰੋਜ਼ਾਨਾ ਕਰ ਰਹੇ ਹੋ ਆਦਰਨੀਆ ਭਗਵੰਤ ਸਿੰਘ ਮਾਨ ਸਾਹਿਬ। ਉਹ ਬੱਜਰ ਗੁਨਾਹ ਇਹ ਹੈ ਕਿ ਤੁਸੀਂ ਸਾਰੇ ਰੀਤੀ ਰਿਵਾਜ ਤੋੜ ਕੇ ਸਾਰੀਆਂ ਜਿਹੜੀਆਂ ਕਦਰਾਂ ਤੇ ਕੀਮਤਾਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ, ਬਾਬਾ ਸਾਹਿਬ ਅੰਬੇਦਕਰ ਦੀਆਂ, ਉਹ ਰੋਜ਼ਾਨਾ ਤੋੜਦੇ ਹੋ। ਬੇਸ਼ੱਕ ਤੁਸੀਂ ਫੋਟੋ ਕਮਰੇ 'ਚ ਲਾਈ ਹੈ, ਸਾਡੇ ਲੋਕਾਂ ਨੂੰ ਖਰੀਦਣ ਦੀ, ਸਾਡੇ ਲੋਕਾਂ ਨੂੰ ਡਰਾਉਣ ਦੀ ਪਹਿਲਾਂ ਵੋਟਾਂ ਤੋਂ ਪਹਿਲਾਂ ਤੇ ਹੁਣ ਜਿੱਤਣ ਤੋਂ ਬਾਅਦ ਰੋਜ਼ਾਨਾ ਕੋਸ਼ਿਸ਼ ਕਰਦੇ ਹੋ। ਇੱਕ ਉਦਾਹਰਨ ਦੇ ਤੌਰ ਤੇ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡਾ ਇੱਕ ਐਮਐਲਏ ਖਰੀਦਿਆ ਸੀ ਜਿਹਦਾ ਨਾਂ ਸੀ ਜਤਿੰਦਰ ਜੈਨ। ਇਹ ਮੋਗੇ ਦਾ ਐਮਐਲਏ ਸੀ ਔਰ ਮੌਜੂਦਾ ਐਮਐਲਏ ਪਾਰਟੀ ਸਾਡੀ ਛੱਡ ਕੇ ਤੇ ਫਿਰ ਬਾਈ ਇਲੈਕਸ਼ਨ ਹੋਇਆ ਸੀ, ਜਿੱਥੋਂ ਇਹ ਸ਼ੁਰੂਆਤ ਹੋਈ, ਇਹ ਰਵਾਇਤ ਸ਼ੁਰੂ ਹੋਈ ਕਿ ਇੱਧਰ ਲੈ ਜਾਓ, ਉੱਧਰ ਲੈ ਜਾਓ। ਅੱਜ ਉਹ ਜੈਨ ਸਾਹਿਬ ਦਾ ਕੋਈ ਵਾਲੀ ਵਾਰਸ ਲੱਭਿਆ ਨਹੀਂ ਮੇਰੇ ਸਤਿਕਾਰਯੋਗ ਦਾ ਥਿਆਇਆ, ਤੇ ਅੱਜ ਜੋ ਪਾਰਟੀ ਦਾ ਹਾਲ ਹੈ ਉਹ ਵੀ ਦੇਖ ਲਓ। ਸੋ ਮੇਰੀ ਇਹ ਬੇਨਤੀ ਹੈ ਕਿ ਡੈਮੋਕ੍ਰੇਸੀ ਦੇ ਮੁਤਾਬਕ ਜਿੰਨੇ ਚੁਣੇ ਹੋਏ ਲੋਕ ਹੈ ਉਹਨਾਂ ਨੂੰ ਆਪਣੇ ਮਤ ਦਾ ਇਸਤੇਮਾਲ ਕਰਨ ਦਿਓ, ਆਪਦੇ ਹੱਕ ਦਾ ਇਸਤੇਮਾਲ ਕਰਨ ਦਿਓ। ਤੀਜੀ ਗੱਲ, ਅੱਜ ਸਾਰੇ ਦੇ ਸਾਰੇ ਕਾਰਪੋਰੇਟਰ, ਪਿਛਲੇ ਦਿਨਾਂ 'ਚ ਮੀਡੀਆ ਨੇ, ਚੈਨਲਸ ਨੇ ਤੁਸੀਂ ਆਪਦੀਆਂ ਸੁਰਖੀਆਂ ਲਾਈਆਂ ਕਿ ਕਾਂਗਰਸ ਦੇ 20 ਜਿਹੜੇ ਸੀਗੇ ਕਾਉਂਸਲਰ ਉੱਥੇ ਨਹੀਂ ਪਹੁੰਚੇ ਤੇ ਕਾਂਗਰਸ ਆਪੋ ਤਾਪ ਤੇ ਦੋ ਫਾੜ ਹੈ। ਹਾਲਾਂਕਿ ਉਹ ਬੇਬੁਨਿਆਦੀ ਖਬਰਾਂ ਤੇ ਝੂਠੀ ਗੱਲ ਸੀ। ਅੱਜ ਇਹ ਗੱਲ ਸਿੱਧ ਹੋ ਗਈ ਅੱਜ ਦੀ ਇਸ ਮੀਟਿੰਗ 'ਚ ਕਿ ਸਾਰੇ ਕਾਉਂਸਲਰ ਤੇ ਸਮੁੱਚੇ ਸਟੇਕ ਹੋਲਡਰਸ, ਲੀਡਰ ਸਾਹਿਬਾਨ ਅੱਜ ਦੀ ਮੀਟਿੰਗ 'ਚ ਉਪਸਥਿਤ ਹੋਏ ਹੈ। ਬਾਜਵਾ ਸਾਹਿਬ ਨੇ ਠੀਕ ਫਰਮਾਇਆ ਹੈ ਕਿ ਅਸੀਂ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ, ਨੋਟੀਫਿਕੇਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੀ ਰੂਪਰੇਖਾ ਬਣਦੀ ਹੈ, ਔਰਤ ਨੂੰ ਜ਼ਿੰਮੇਵਾਰੀ ਮਿਲਦੀ ਹੈ, ਮਰਦ ਨੂੰ ਮਿਲਦੀ ਹੈ, ਰਿਜ਼ਰਵ ਨੂੰ ਮਿਲਦੀ ਹੈ, ਉਹਦੇ ਮੁਤਾਬਕ ਅਸੀਂ ਸਾਰੇ ਸਟੇਕ ਹੋਲਡਰਸ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਸਾਰਿਆਂ ਨੇ ਹੱਥ ਖੜੇ ਕਰਕੇ ਇਹ ਕਿਹਾ ਕਿ ਜੋ ਹਾਈ ਕਮਾਂਡ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ। ਅੱਜ ਦੀ ਮੀਟਿੰਗ ਸਭ ਕੁਝ ਇਹੀ ਹੈ।
ਅੱਛਾ, ਜਿਹੜੇ ਪੰਜ ਬਾਕੀ ਰਹਿ ਗਏ ਆ, ਕਿਉਂਕਿ 41
ਸੋ ਇੰਡੀਆ ਗਠਬੰਧਨ ਦੀ ਗੱਲ ਬਾਅਦ ਚ ਕਰਾਂਗੇ, ਅੱਜ ਅੰਮ੍ਰਿਤਸਰ ਦੀ ਗੱਲ ਕਰੀਏ।
ਅੱਜ ਅੱਜ ਜਿਹੜੇ ਪੰਜ ਜਿਹੜੇ ਬਾਕੀ ਰਹਿ ਗਏ, ਕਿਉਂਕਿ ਹਾਲੇ ਮੰਜ਼ਿਲ ਜਿਹੜੀ ਦੂਰ ਹੈ, 46 ਹੋਣੇ ਜ਼ਰੂਰੀ ਹੈ ਤੇ 41 ਹੋ ਚੁੱਕੇ ਨੇ ਪੰਜ।
ਸਾਡੇ ਕੋਲੇ ਜਿਹੜੀ ਸਮਝ ਹੈ ਮੁਤਾਬਕ ਹੈ, ਅਸੀਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ। ਮੇਰਾ ਖਿਆਲ ਕਾਂਗਰਸ ਕੋਲੇ 50 ਦਾ ਅੰਕੜਾ ਪਾਰ ਹੋ ਜਾਏਗਾ।
ਅੱਛਾ, ਕੋਈ ਆਮ ਆਦਮੀ ਪਾਰਟੀ ਦੇ ਕੌਂਸਲਰ ਵੀ ਟੁੱਟ ਕੇ ਆ ਰਹੇ ਨੇ?
ਇਹ ਮੈਨੂੰ ਨਹੀਂ ਪਤਾ ਕਿਹਦੇ ਕੋਈ ਇਸ ਤਰ੍ਹਾਂ ਸਾਨੂੰ ਹਮਾਇਤ ਆ, ਅਸੀਂ ਕਿਸੇ ਨੂੰ ਨਹੀਂ ਤੋੜਨਾ ਚਾਹੁੰਦੇ। ਅਸੀਂ ਆਜ਼ਾਦ ਤਾਂ ਕਿਸੇ ਪਾਰਟੀ ਨਾਲ ਨਹੀਂ ਹੁੰਦਾ ਆ ਸਕਦਾ, ਲੇਕਿਨ ਅਸੀਂ ਇਸ ਤਰ੍ਹਾਂ ਦੀ ਹਾਰਸ ਟ੍ਰੇਡਿੰਗ ਨਹੀਂ ਕਰਨਾ ਚਾਹੁੰਦੇ। ਲੇਕਿਨ ਸਾਨੂੰ ਇਹ ਲੱਗਦਾ ਜਦੋਂ ਸਾਨੂੰ ਮਤ ਪੈਣਗੇ, ਵੋਟਾਂ ਪੈਣੀਆਂ, ਉਦੋਂ ਮੈਨੂੰ ਲੱਗਦਾ ਹੋ ਸਕਦਾ 50 ਤੋਂ ਅਬਵ ਸਾਨੂੰ ਵੋਟਾਂ ਪੈਣ।
ਅੰਮ੍ਰਿਤਸਰ ਨੂੰ ਕਦੋਂ ਮਿਲੇਗਾ ਨਵਾਂ ਮੇਅਰ? ਕੋਈ ਡੇਟ, ਕੋਈ ਏਦਾਂ ਦਾ ਟਾਈਮ
ਇਹ ਤਾਂ ਯਾਰ ਹੁਣ ਸਾਨੂੰ ਥੋੜੀ ਪਤਾ ਹੈ, ਨੋਟੀਫਿਕੇਸ਼ਨ ਹੋਏਗਾ ਤਦ ਹੋਏਗਾ।
ਨਹੀਂ? ਪਰ ਸਰ।
ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤੇ ਪਏ ਨੇ, 31 ਦਿਨ ਹੋ ਚੁੱਕੇ ਨੇ, ਹਾਲਾਤ ਉਹਨਾਂ ਦੇ ਕ੍ਰਿਟੀਕਲ ਨੇ। ਦੂਸਰੇ ਪਾਸੇ ਬਾਰਡਰ ਦੇ ਸਾਡੇ ਜ਼ਿਲ੍ਹਿਆਂ ਦੇ ਵਿੱਚ 7 ਜਗ੍ਹਾ ਦੇ ਉੱਤੇ ਬੰਬ ਬਲਾਸਟ ਪੁਲਿਸ ਸਟੇਸ਼ਨ ਦੇ ਬਾਹਰ ਹੋ ਚੁੱਕੇ। ਤੀਸਰੀ ਜਗ੍ਹਾ ਦੇ ਉੱਤੇ ਜਿੱਥੇ ਅੱਜ ਚੀਫ ਮਿਨਿਸਟਰ ਨੂੰ ਇੱਕ ਬ੍ਰਿਜ ਦਾ ਰੋਲ ਕਰਨਾ ਚਾਹੀਦਾ, ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਸੀ, ਚੀਫ ਮਿਨਿਸਟਰ ਆਪਣਾ ਸੂਬਾ ਛੱਡ ਕੇ ਬਾਹਰਲੇ ਮੁਲਕ ਆਸਟ੍ਰੇਲੀਆ ਚਲੇ ਗਏ। ਮੇਰਾ ਖਿਆਲ ਇਹਦੇ ਨਾਲੋਂ ਵੱਡੇ ਅਫਸੋਸ ਦੀ ਗੱਲ ਕੋਈ ਨਹੀਂ। ਅੱਜ ਅਸੀਂ ਗੁਰੂ ਦੀ ਪਵਿੱਤਰ ਨਗਰੀ ਚੋਂ ਬੋਲ ਰਹੇ ਹਾਂ। ਅੱਜ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਇਹ ਜਵਾਬ ਮੰਗਦੇ ਨੇ ਕਿ ਕੇਜਰੀਵਾਲ ਸਾਹਿਬ, ਤੁਹਾਨੂੰ ਕੱਲ੍ਹ ਭਗਵੰਤ ਮਾਨ ਮਿਲ ਕੇ ਗਿਆ। ਜਦੋਂ ਪੰਜਾਬ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਸੁਰੱਖਿਅਤ ਨਹੀਂ, ਉਹਦਾ ਮਾਲ ਸੁਰੱਖਿਅਤ ਨਹੀਂ, ਇੰਟਰਨੈਸ਼ਨਲ ਬਾਰਡਰ ਤੇ ਬੰਬ ਬਲਾਸਟ ਹੋ ਰਹੇ ਨੇ, ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਕ ਬਣ ਚੁੱਕੇ ਨੇ, ਤੇ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ? ਕ੍ਰਿਕਟ ਮੈਚ ਵੇਖਣ ਵਾਸਤੇ? ਇਹ ਇਸ ਤਰ੍ਹਾਂ ਹੀ ਲੱਗਦਾ ਸ਼ਹੀਦੀ ਹਫਤਾ ਚੱਲ ਰਿਹਾ। ਤੁਸੀਂ ਵੇਖੋ, ਜਿਸ ਤਰ੍ਹਾਂ ਪੁਰਾਣੀ ਕਹਾਵਤ ਹੈ ਕਿ ਰੋਮ ਜਲ ਰਿਹਾ ਸੀ ਤੇ ਨੀਰੂ ਬਾਂਸਰੀ ਵਜਾ ਰਿਹਾ ਸੀ, ਤੇ ਉਹ ਇੱਥੇ ਤੇ ਇਹੀ ਨਜ਼ਰ ਆ ਰਿਹਾ ਕਿ ਪੰਜਾਬ ਜਲਨ ਦੇ ਕਿਨਾਰੇ ਹੈ ਤੇ ਨੀਰੂ ਮੈਲਬਰਨ ਦੇ ਵਿੱਚ ਜਿਹੜੀ ਹੈ ਉਹ ਬਾਂਸਰੀ ਵਜਾ ਰਿਹਾ। ਇਸ ਤੋਂ ਵੱਡੀ ਬਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ?
ਬਾਜਵਾ ਸਾਹਿਬ, ਦਿੱਲੀ 'ਚ ਇਲੈਕਸ਼ਨ
ਬਾਜਵਾ ਸਾਹਿਬ, ਅੱਜ ਕਿ ਸੰਜੇ ਸਿੰਘ ਨੇ ਕਿਹਾ ਕਿ ਇੰਡੀਆ ਗਠਬੰਧਨ ਚੋਂ ਕਾਂਗਰਸ ਨੂੰ ਬਾਹਰ ਕਰਨਾ ਚਾਹੀਦਾ ਹੈ, ਉਹ 'ਚ ਕੀ ਕਹਿਣਾ ਤੁਹਾਡਾ?
ਇੰਡੀਆ ਦੇ ਗਠਬੰਧਨ ਚੋਂ
ਕਾਂਗਰਸ ਨੂੰ ਬਾਹਰ ਕਰਨਾ ਚਾਹੀਦਾ, ਕਿਉਂਕਿ ਜਿਹੜਾ ਕੇਸ ਦਰਜ ਕਰਵਾਇਆ ਯੂਥ ਕਾਂਗਰਸ ਨੇ ਕੇਜਰੀਵਾਲ ਤੇ, ਉਹ ਕਹਿੰਦੇ ਐਂਟੀ ਨੇਸ਼ਨ ਕਿਹਾ ਗਿਆ ਕੇਜਰੀਵਾਲ ਨੂੰ ਯੂਥ ਕਾਂਗਰਸ ਵੱਲੋਂ।
ਬੀਜੇਪੀ ਨਾਲ ਅਲਾਈਅੰਸ।
ਤੇ ਗੱਲ ਸੁਣੋ ਕਿ ਇੱਕ ਮਿੰਟ ਮੇਰੀ ਗੱਲ ਸੁਣ ਲਓ।
ਅਜੇ ਮਾਕਨ ਜੀ ਦਾ ਕਿਹਾ।
ਜੋ ਅਜੇ ਮਾਕਨ ਨੇ ਕਿਹਾ, ਮੈਂ ਉਹਦੀ ਪ੍ਰੋੜਤਾ ਕਰਨਾ। ਮੈਂ ਤੇ ਪਹਿਲੇ ਹੀ ਇਹਨਾਂ ਨੂੰ, ਵੇਖੋ, ਸਾਡੀ ਸਮੁੱਚੇ ਪੰਜਾਬ ਯੂਨਿਟ ਨੇ ਪਹਿਲੇ ਕਿਹਾ ਸੀ, ਇਹਨਾਂ ਤੋਂ ਜਿੰਨੀ ਦੂਰ ਰਹੋ ਉਨੇ ਹੀ ਚੰਗੇ ਰਹੋਗੇ। ਸੋ ਜੋ ਹੁਣ ਮਾਕਨ ਸਾਹਿਬ ਨੇ ਕਿਹਾ, ਉਂਗਲਾਂ ਜਲਾ ਕੇ ਕਿਹਾ, ਅਸੀਂ ਫੈਸਲੇ ਨੂੰ ਉਹਦੀ ਪ੍ਰੋੜਤਾ ਕਰਨੇ ਆ। ਸਹੀ ਫੈਸਲਾ ਨੈਸ਼ਨਲ ਲੈਵਲ ਤੇ ਕਾਂਗਰਸ ਨੇ ਲਿਆ। ਆਪ ਨਾਲ ਇਹਨਾਂ ਦਾ ਕੋਈ ਸਾਡਾ ਗਠਬੰਧਨ ਆਉਂਦੇ ਟਾਈਮ 'ਚ ਆਪ ਨਾਲ ਹੋਣਾ ਹੀ ਨਹੀਂ ਚਾਹੀਦਾ। ਸਾਡੇ ਵਾਸਤੇ ਇਹ ਬਹੁਤ ਘਾਤਕ ਸੀ। ਇਹ ਗੱਲ ਦਿੱਲੀ 'ਚ ਵੀ ਸਾਬਤ ਹੋਈ।
ਪਰ ਸੰਜੇ ਸਿੰਘ ਦੇ ਰਾਈਟ ਹੈਗਾ ਕਿ ਨਿਕਲ ਕਹਿੰਦਾ ਕਿ ਉਹ ਚੋਂ ਬਾਹਰ ਕੱਢੋ ਜੀ ਕਾਂਗਰਸ ਨੂੰ ਇੰਡੀਆ ਗਠਬੰਧਨ ਤੋਂ।
ਚਲੋ, ਉਹ ਜੋ ਮਰਜ਼ੀ ਕਹਿੰਦੇ ਰਹਿਣ ਜੀ, ਆਪਾਂ ਉਹਨਾਂ ਦੇ ਰਾਈਟ ਤੋਂ ਕੀ ਲੈਣਾ?
ਬਾਜਵਾ ਸਾਹਿਬ,
ਇਹਨਾਂ ਦੇ ਕਹਿਣ ਤੇ ਸਾਰਿਆਂ ਨਾਲੋਂ ਵੱਡੀ ਪਾਰਟੀ ਇੰਡੀਆ ਬਲਾਕ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪਾਰਟੀ ਤੇ ਹੈ ਹੀ ਕਾਂਗਰਸ ਹੈ। ਕਾਂਗਰਸ ਦੇ ਆਲੇ ਬਾਕੀ ਜੋ ਮਰਜ਼ੀ, ਉਹ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ, ਕੇਜਰੀਵਾਲ ਦੀ ਪੰਜਾਬ ਲੁੱਟਣਾ ਕੱਲ, ਕਿਉਂਕਿ ਮਾਨ ਦੀ ਪਹਿਲੇ ਕੇਜਰੀਵਾਲ ਨਾਲ ਜੇ ਵਿੱਚ ਕੇਜਰੀਵਾਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਸਾਰੀਆਂ ਮਾਈਨਿੰਗ ਦੇ ਵਿੱਚ ਲੁੱਟ। ਕੇਜਰੀਵਾਲ ਨੇ ਗੱਲ ਕਹੀ ਸੀ ਕਿ 20,000 ਕਰੋੜ ਅਸੀਂ ਸਾਲ ਦਾ ਮਾਈਨਿੰਗ ਚੋਂ ਦੇਵਾਂਗੇ ਪੰਜਾਬ ਦੇ।
ਸਟੇਟਮੈਂਟ ਦਿੱਤੀ ਹਜ਼ਾਰ ਕਰੋੜ ਦਾ ਸਾਫ, 19,721 ਕਰੋੜ, ਹਰ ਸਾਲ 20,000 ਦਸ ਵੀ ਕਿਤੇ ਰੋਕੀ ਹੋ। ਸਾਰਿਆਂ ਨਾਲੋਂ ਵੱਡੇ ਲੁਟੇਰੇ ਜੇ ਹਿੰਦੁਸਤਾਨ 'ਚ ਕੋਈ ਪਾਰਟੀ ਹੈ ਤਾਂ ਆਮ ਆਦਮੀ ਪਾਰਟੀ। ਬੇਅਸੂਲੇ ਨੇ, ਨਾ ਇਹਨਾਂ ਦਾ ਕੋਈ ਕਿਰਦਾਰ ਹੈ, ਨਾ ਇਹਨਾਂ ਦੀ ਕੋਈ ਪਾਲਿਸੀ ਹੈ, ਨਾ ਇਹਨਾਂ ਦਾ ਕੋਈ ਐਕਸਪੀਰੀਅੰਸ ਹੈ। ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਭਗਵੰਤ ਮਾਨ, ਕਿੱਥੋਂ ਕਿੱਥੇ ਅਸੀਂ ਆ ਡਿੱਗੇ ਆ। ਤੁਸੀਂ ਵੇਖੋ, ਇਸ ਟਾਈਮ ਇਹਨੂੰ ਪੰਜਾਬ ਦੇ ਕਿਸਾਨਾਂ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਵਿੱਚ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ। ਜਦੋਂ ਅੱਜ ਡੱਲੇਵਾਲ ਸਾਹਿਬ ਕ੍ਰਿਟੀਕਲ ਹਾਲਾਤ 'ਚ ਨੇ, ਇਹ ਉਹਨਾਂ ਨੂੰ ਛੱਡ ਕੇ ਤੇ ਬਾਹਰ ਚਲਾ ਗਿਆ, ਆਸਟ੍ਰੇਲੀਆ ਚਲਾ ਗਿਆ। ਸੋ ਅਸੀਂ ਤੇ ਸਹੀ ਮਾਇਨੇ ਦੇ ਵਿੱਚ ਇਹਦੀ ਆਸਟ੍ਰੇਲੀਆ ਜਾਣ ਦੀ ਨਿਖੇਧੀ ਕਰ ਰਹੇ ਹਾਂ ਤੇ ਮੈਂ ਇਹਨੂੰ ਸਭ ਤੌਰ ਕੇਜਰੀਵਾਲ ਨੂੰ ਜ਼ਿੰਮੇਵਾਰ ਸਮਝਦਾ ਜੋ ਪੰਜਾਬ ਦੇ ਅੱਜ ਨਾਜ਼ੁਕ
ਥਾਣੇ ਵੀ ਮਹਿਫੂਜ਼ ਨਹੀਂ ਰਹੇ ਪੰਜਾਬ ਦੇ, ਪੁਲਿਸ ਸਟੇਸ਼ਨ ਵੀ ਸੇਫ।